ਆਪਾਂ ਨਾ ਸਵੇਰੇ ਉੱਠ ਕੇ ਇਹ ਸਾਰੀ ਸਫਾਈ ਕਰ ਲਈਦੀ ਆ, ਜਦੋਂ ਬੱਚੇ ਜਾਂਦੇ ਆ ਸਕੂਲ, ਉਸ ਤੋਂ ਬਾਅਦ। ਝਾੜੂ ਮੈਂ ਮਾਰ ਲਿਆ ਸੀ, ਉਸ ਤੋਂ ਬਾਅਦ ਨਾ ਮੈਨੂੰ ਐ ਹੋ ਜਾਂਦਾ ਵੀ ਆਪਾਂ ਨਾ ਸਾਰੀ ਸਫਾਈ ਕਰ ਲਈਏ। ਵੈਸੇ ਤਾਂ ਮੈਂ ਜਿਹੜੇ ਸੋਫੇ ਦੇ ਕਵਰ ਵਗੈਰਾ ਇਹ ਸਾਰੇ ਰਾਤ ਨੂੰ ਕਰਕੇ ਰੱਖ ਦਿੰਦੀ, ਕਿਉਂਕਿ ਬੱਚੇ ਸਵੇਰੇ ਦਿਨੇ ਵਿੱਚ ਬੈਠਦੇ, ਕੋਈ ਨਾ ਕੋਈ ਹੁੰਦਾ, ਫਿਰ ਥੋੜ੍ਹਾ ਜਿਹਾ ਕੰਮ ਘੱਟ ਜਾਂਦਾ। ਸ਼ਾਮ ਦੇ ਟਾਈਮ ਰਾਤ ਨੂੰ ਨਾ ਥੋੜ੍ਹਾ ਜਿਹਾ ਸੈੱਟ ਕਰਕੇ ਰੱਖ ਦਈਦਾ। ਪੌੜੀਆਂ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀਆਂ। ਲਓ ਜੀ, ਆਪਾਂ ਨਹਾ ਆਏ, ਪੋਚਾ ਲਾ ਲਿਆ ਸੀ, ਪੋਚਾ ਪੂਚਾ ਲਾ ਕੇ ਹੁਣ ਆਪਾਂ ਨਹਾ ਲਏ। ਨਹਾ ਕੇ ਤੇ ਹੁਣ ਆਪਾਂ ਨਾ ਇੱਥੇ ਗੇਟ ਦੇ ਮੂਹਰੇ ਆਪਾਂ ਇਹ ਅਗਰਬੱਤੀ ਹਰ ਰੋਜ਼ ਲਾਉਂਦੇ ਹੀ ਲਾਉਂਦੇ ਆ, ਕਿਉਂਕਿ ਪੋਜ਼ੀਟਿਵ ਵਾਈਬ ਆਉਂਦੀ ਆ। ਤੇ ਹੁਣ ਆਪਾਂ ਧੂਫ ਵੀ ਕਰ ਲਈ ਤੇ ਹੁਣ ਆਪਾਂ ਬਣਾਉਂਦੇ ਆ ਰੋਟੀ ਸਬਜ਼ੀ। ਆਪਾਂ ਇੱਧਰ ਕੜਾਹੀ ਰੱਖ ਲਈ ਤੇ ਕੜਾਹੀ ਦੇ ਵਿੱਚ ਆਪਾਂ ਨਾ ਤੇਲ ਪਾ ਲਾਂਗੇ। ਆਪਾਂ ਇੱਧਰ ਤਿੰਨ ਪਿਆਜ਼ ਲੈ ਲਏ ਵੱਡੇ ਤੇ ਇਹ ਆਪਣੇ ਹਰੀ ਮਿਰਚ ਤੇ ਥੋੜ੍ਹਾ ਜਿਹਾ ਆਪਾਂ ਜੀਰਾ ਤੇ ਹਿੰਗ ਪਾਵਾਂਗੇ ਪਹਿਲਾਂ। ਆਪਾਂ ਹਰ ਸਬਜ਼ੀ ਦੇ ਵਿੱਚ ਹਿੰਗ ਤੇ ਜੀਰਾ ਜ਼ਰੂਰ ਪਾਉਂਦੇ ਆ। ਜੀਰਾ ਪਾਤਾ ਆਪਾਂ ਇੱਕ ਚਮਚ, ਹਿੰਗ ਵੀ ਪਾ ਦਿੰਦੇ ਆ। ਹੁਣ ਇਹ ਜਿਹੜੀਆਂ ਹਰੀਆਂ ਮਿਰਚਾਂ ਦੋ ਆਪਾਂ ਇਹ ਵੀ ਪਾ ਦਿੰਦੇ ਆ। ਹਲਕਾ ਜਿਹਾ ਇਹਨੂੰ ਟੌਸ ਕਰਾ ਦਿਆਂਗੇ ਤੇ ਹੁਣ ਨਾਲ ਹੀ ਆਪਾਂ ਪਿਆਜ਼ ਪਾ ਦਿਆਂਗੇ। ਅੱਜ ਆਪਣੇ ਕੋਲ ਟਮਾਟਰ ਹੈ ਨਹੀਂ, ਟਮਾਟਰ ਦੀ ਥਾਂ ਆਪਾਂ ਦਹੀਂ ਦਾ ਯੂਜ਼ ਕਰਾਂਗੇ।
ਇਸ ਤਰ੍ਹਾਂ ਆਪਾਂ ਇਹਨੂੰ ਸਾਰਾ ਭੁੰਨ ਲਾਂਗੇ। ਤੇ ਅੱਜ ਤੁਸੀਂ ਸੋਚਦੇ ਹੋਵੋਗੇ ਕਿ ਸਬਜ਼ੀ ਕਾਹਦੀ ਬਣਾਉਣੀ ਆ। ਆਪਾਂ ਬੇਸਣ ਦੀ ਭੁਰਜੀ ਬਣਾਵਾਂਗੇ ਅੱਜ। ਜਿਹੜੇ ਲੋਕ, ਅਸੀਂ ਤਾਂ ਵੈਸੇ ਐਗ ਨਹੀਂ ਖਾਂਦੇ ਹੈਗੇ, ਤੇ ਜਿਹੜੇ ਲੋਕ ਐਗ ਖਾਂਦੇ ਆ ਤਾਂ ਉਹਨਾਂ ਨੂੰ ਬੇਸਣ ਦੀ ਭੁਰਜੀ ਤੇ ਇਹਦੇ ਵਿੱਚ ਕੋਈ ਅੰਤਰ ਨਜ਼ਰ ਨਹੀਂ ਆਊਗਾ, ਕਿਉਂਕਿ ਮੈਂ ਅੱਗੇ ਵੀ ਇੱਕ ਦੋ ਵਾਰੀ, ਰਿਸ਼ਤੇਦਾਰ ਕਈ ਵਾਰੀ ਘਰੇ ਆਏ ਆ ਤਾਂ ਮੈਂ ਬਣਾਈ ਆ, ਤਾਂ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਹੈਗਾ ਕਿ ਬੇਸਣ ਦੀ ਸਬਜ਼ੀ ਆ ਜਾਂ ਅੰਡਾ ਦੀ ਭੁਰਜੀ ਬਣਾਈ ਆ। ਜਿਵੇਂ ਆਪਾਂ ਆਮਲੇਟ ਬਣਾ ਲੈਂਦੇ ਆ, ਬੇਸਣ ਦਾ ਵੀ ਆਪਾਂ ਪੂੜਾ ਬਣਾਉਂਦੇ ਆ, ਤਾਂ ਉਹ ਵੀ ਬਹੁਤ ਟੇਸਟੀ ਲੱਗਦਾ। ਤੇ ਉਸੇ ਤਰ੍ਹਾਂ ਅੱਜ ਆਪਾਂ ਨਾ ਭੁਰਜੀ ਬਣਾਵਾਂਗੇ। ਇਹ ਆਪਣੇ ਪਿਆਜ਼ ਭੁੱਜਦੇ ਆ ਤੇ ਇੱਧਰ ਆਪਾਂ ਅੱਧੀ ਕੌਲੀ ਆਪਾਂ ਬੇਸਣ ਦੀ ਲਈ ਆ ਤੇ 2 ਤੋਂ 3 ਚਮਚ ਆਪਾਂ ਦਹੀਂ ਲਈ ਆ। ਇਹ ਜ਼ਿਆਦਾ ਖੱਟੀ ਨਹੀਂ ਹੈਗੀ, ਹਿਸਾਬ ਜਿਹੇ ਦੀ ਆ। ਆਪਾਂ ਬੇਸਣ ਲੈ ਲਿਆ ਤੇ ਬੇਸਣ ਦੇ ਵਿੱਚ ਆਪਾਂ ਇਹ ਦਹੀਂ ਪਾ ਦਿਆਂਗੇ। ਇੱਕ ਪਿੰਚ ਆਪਾਂ ਖਾਣ ਵਾਲਾ ਮਿੱਠਾ ਸੋਡਾ ਲਿਆ, ਸਿਰਫ ਇੱਕ ਪਿੰਚ, ਇਸ ਤੋਂ ਵੱਧ ਨਹੀਂ ਲੈਣਾ ਹੈਗਾ। ਨਾਲ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਬਹੁਤ ਜ਼ਿਆਦਾ ਆਪਾਂ ਕੜ੍ਹੀ ਵਾਂਗੂ ਨਹੀਂ ਉਹ ਆਪਾਂ ਇਹਨੂੰ ਘੋਲ ਨੂੰ ਇਹਨੂੰ ਕਰਨਾ ਗਾ। ਬਸ ਇਹਦੇ ਵਿੱਚ ਇੱਕ ਗੁਠਲੀਆਂ ਨਾ ਰਹਿਣ ਤੇ ਇੱਕ ਥੋੜ੍ਹਾ ਜਿਹਾ ਇਹ 'ਚ ਪਾਣੀ ਘੱਟ ਪਊਗਾ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਕਰ ਲਾਂਗੇ। ਇੱਧਰ ਨਾਲ ਨਾਲ ਆਪਣੇ ਇਹ ਵੀ ਬਣ ਕੇ ਆਪਣੇ ਪਿਆਜ਼ ਵੀ ਭੁੱਜ ਗਏ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਇਹ ਕਾਲਾ ਨਮਕ ਆ ਤੇ ਇਹ ਟਾਟਾ ਨਮਕ ਪਾਇਆ ਹੋਇਆ। ਕਾਲਾ ਨਮਕ ਆਪਾਂ ਜ਼ਿਆਦਾ ਪਾਇਆ, ਟਾਟਾ ਨਮਕ ਥੋੜ੍ਹਾ ਘੱਟ ਪਾਇਆ, ਕਿਉਂਕਿ ਜਿਹੜਾ ਕਾਲਾ ਨਮਕ ਆ ਇਹਦੇ ਨਾਲ ਹੀ ਟੇਸਟ ਵਧੀਆ ਆਉਣਾ। ਤੇ ਇਹ ਹੈਗੀ ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਆ ਤੇ ਇਹ ਹੈਗਾ ਧਨੀਆ ਪਾਊਡਰ। ਬਸ ਬੇਸਿਕ ਮਸਾਲੇ ਪਾਏ ਆਪਾਂ, ਕੋਈ ਜ਼ਿਆਦਾ ਨਹੀਂ ਪਾਏ ਹੈਗੇ। ਬਸ ਇਹਦੇ ਵਿੱਚ ਇੰਨਾ ਖਿਆਲ ਰੱਖਿਓ ਕਿ ਥੋੜ੍ਹਾ ਜਿਹਾ ਇਹਦੇ ਵਿੱਚ ਜਾਂ ਜਿਵੇਂ ਆਪਾਂ ਅੱਧੀ ਕੜਛੀ ਤੇਲ ਦੀ ਪਾਉਂਦੇ ਆ ਤਾਂ ਉੱਥੇ ਇੱਕ ਕੜਛੀ ਤੇਲ ਦੀ ਪੈ ਜਾਂਦੀ ਆ, ਮਤਲਬ ਕਿ ਇੱਕ ਕੜਛੀ ਪਊਗੀ ਬਸ, ਬਹੁਤ ਜ਼ਿਆਦਾ ਨਹੀਂ। ਉਹ ਤੁਹਾਡੀ ਬਾਕੀ ਸਬਜ਼ੀ ਦੇ ਹਿਸਾਬ ਨਾਲ ਆ, ਥੋੜ੍ਹਾ ਜਿਹਾ ਇਹਦੇ ਵਿੱਚ ਤੇਲ ਵੱਧ ਪੈਂਦਾ ਹੈਗਾ। ਇਹਨੂੰ ਆਪਾਂ ਥੋੜ੍ਹਾ ਜਿਹਾ ਹੁਣ ਪਾਣੀ ਪਾ ਲਾਂਗੇ ਹਲਕਾ ਜਿਹਾ ਤੇ ਇਹਨੂੰ ਆਪਾਂ ਹਿਲਾ ਲਾਂਗੇ। ਉਧਰ ਆਪਣਾ ਇੱਧਰਲਾ ਮਸਾਲਾ ਵੀ ਤਿਆਰ ਹੋ ਜਾਊਗਾ ਤੇ ਉਧਰੋਂ ਆਪਣਾ ਇਹ ਬਣ ਗਿਆ। ਚੰਗੀ ਤਰ੍ਹਾਂ ਆਪਾਂ ਇਹਨੂੰ ਫੈਂਟ ਲੈਂਦੇ ਆ। ਬਸ ਆਪਾਂ ਇੰਨਾ ਕੁ ਇਹਨੂੰ ਐਂ ਹੀ ਰੱਖਣਾ, ਬਸ ਇੰਨਾ, ਇਸ ਤੋਂ ਜ਼ਿਆਦਾ ਨਹੀਂ ਆਪਾਂ ਇਹਨੂੰ ਪਤਲਾ ਕਰਨਾ ਹੈਗਾ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ ਪਿਆਜ਼ ਵਗੈਰਾ ਨੂੰ, ਤੇ ਹੁਣ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਸਾਈਡਾਂ ਤੇ ਕਰ ਦਿਆਂਗੇ, ਬਿਲਕੁਲ ਵਿਚਕਾਰ ਐ ਇੱਕ ਦੂਸਰੇ ਦੇ ਉੱਪਰ ਕਰ ਦਿਆਂਗੇ, ਲੰਬਾ ਪਾ ਦਿਆਂਗੇ। ਤੇ ਹੁਣ ਆਪਾਂ ਨਾ ਇਹਦੇ ਵਿੱਚ ਬੇਸਣ ਪਾਵਾਂਗੇ। ਇਸ ਟਾਈਪ 'ਚ ਆਪਾਂ ਇਹ ਕਰ ਲਿਆ। ਹੁਣ ਆਪਾਂ ਇਹ 'ਚ ਬੇਸਣ ਪਾਵਾਂਗੇ। ਬੇਸਣ ਪਾ ਕੇ ਆਪਾਂ ਇਹਨੂੰ ਹਿਲਾਉਣਾ ਨਹੀਂ ਹੈਗਾ। ਖਿਲਾਰ ਕੇ ਬਸ ਆਪਾਂ ਪਾ ਦੇਣਾ। ਹੁਣ ਆਪਾਂ ਇਹਨੂੰ ਐਸੇ ਤਰ੍ਹਾਂ ਹੀ ਢੱਕ ਦਿਆਂਗੇ। ਅੱਗ ਬਿਲਕੁਲ ਘੱਟ ਕਰ ਦਿਆਂਗੇ, ਬਿਲਕੁਲ ਇਸ ਤਰ੍ਹਾਂ ਆਪਾਂ ਘੱਟ ਕਰਤੀ ਅੱਗ, ਤੇ ਇਹਨੂੰ ਆਪਾਂ ਢੱਕ ਦਿਆਂਗੇ। 5 ਤੋਂ 7 ਮਿੰਟ ਆਪਾਂ ਬਿਲਕੁਲ ਸਲੋ ਅੱਗ ਦੇ ਉੱਤੇ ਆਪਾਂ ਇਹਨੂੰ ਬਣਾਵਾਂਗੇ। ਹੁਣ ਆਪਾਂ ਨੂੰ 5 ਤੋਂ 7 ਮਿੰਟ ਹੋ ਗਏ। ਆ ਦੇਖੋ ਇਸ ਤਰ੍ਹਾਂ। ਤੇ ਹੁਣ ਨਾ ਆਪਾਂ ਇਹਨੂੰ ਐਂ ਕਰਕੇ ਨਾ ਇਹਨੂੰ ਵਿੱਚ ਇਸ ਤਰ੍ਹਾਂ ਕਰ ਦਿਆਂਗੇ ਤਾਂ ਜੋ ਇਹ ਵਧੀਆ ਬਣ ਜੇ। ਹੁਣ ਆਪਾਂ ਇਹਨੂੰ ਹਿਲਾ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਬਣਾ ਲਾਂਗੇ। ਬਹੁਤ ਹੀ ਟੇਸਟੀ ਲੱਗਦੀ ਹੈ ਇਹ। ਕਈ ਵਾਰੀ ਆਪਣੇ ਘਰੇ ਕੋਈ ਚੀਜ਼, ਕੋਈ ਵਾਰੀ ਸਬਜ਼ੀ ਨਹੀਂ ਹੁੰਦੀ, ਕਿਉਂਕਿ ਆਹ ਮੌਸਮ ਹੁਣ ਹੈਗਾ ਮੀਂਹਾਂ ਦਾ, ਤੇ ਸਬਜ਼ੀਆਂ ਵੀ ਜਿਸ ਤਰ੍ਹਾਂ ਇੱਕ ਕੁਛ ਤਾਂ ਮਹਿੰਗੀਆਂ ਹੋਈਆਂ ਸਬਜ਼ੀਆਂ, ਦੂਸਰੇ ਨੰਬਰ 'ਤੇ ਇਹ ਹੈਗਾ ਕਿ ਆਪਾਂ ਜਿਵੇਂ ਪਾਲਕ ਵਗੈਰਾ ਅੱਜ ਕੱਲ੍ਹ ਨਹੀਂ ਧਰ ਸਕਦੇ ਹੈ ਨਾ, ਉਹਨਾਂ ਦੇ ਵਿੱਚ ਕੀੜਾ ਵਗੈਰਾ ਹੁੰਦਾ ਜੋ ਕਿ ਆਪਾਂ ਨੂੰ ਦਿਸਦਾ ਨਹੀਂ ਹੈਗਾ। ਤੇ ਬੈਂਗਣ ਹੁੰਦੇ ਆ, ਉਹਨਾਂ ਦੇ ਵਿੱਚ ਵੀ ਕੀੜਾ ਹੁੰਦਾ, ਕਈ ਵਾਰੀ ਆਪਾਂ ਨੂੰ ਉਹਨਾਂ ਦੇ ਵਿੱਚ ਦਿਸਦੇ ਹੀ ਨਹੀਂ ਹੈਗੇ। ਤੇ ਇਸੇ ਕਰਕੇ ਲੋਕ ਕਹਿ ਦਿੰਦੇ ਨਾ ਕਿ ਬਾਰਿਸ਼ਾਂ ਦੇ ਵਿੱਚ ਇੱਦਾਂ ਦੀਆਂ ਸਬਜ਼ੀਆਂ ਨਾ ਖਾਓ। ਆਹ ਦੇਖੋ ਜੀ, ਇਹਦੀ ਕਿੰਨੀ ਸੋਹਣੀ ਲੁੱਕ ਆਈ ਹੈ। ਆਹ ਦੇਖੋ, ਬਹੁਤ ਸੋਹਣੀ ਬਣੀ ਹੈ ਇੱਦਾਂ। ਹੁਣ ਆਪਾਂ ਨਾ ਇਹਦੇ ਵਿੱਚ ਹਰਾ ਧਨੀਆ ਪਾ ਦਿੰਦੇ ਆ।
ਆਪਣੇ ਕੋਲੇ ਹਰਾ ਧਨੀਆ ਤਾਜ਼ਾ ਤਾਂ ਨਹੀਂ ਹੈਗਾ, ਆਪਣਾ ਸੁਕਾ ਕੇ ਰੱਖਿਆ ਹੋਇਆ ਧਨੀਆ ਆਪਾਂ ਇਹ ਵਿੱਚ ਪਾ ਦਿੰਦੇ ਹਾਂ। ਲਓ ਜੀ, ਗੈਸ ਆਪਾਂ ਬੰਦ ਕਰ ਦਿੰਨੇ ਆ। ਹੁਣ ਇੱਧਰ ਆਪਾਂ ਰਾਤ ਦਹੀਂ ਜਮਾਈ ਸੀ, ਆਪਾਂ ਕੋਰੇ ਕੁੱਜੇ ਦੇ ਵਿੱਚ ਹੀ ਦਹੀਂ ਜਮਾਉਂਦੇ ਆ, ਤੇ ਇਹ ਆਪਾਂ ਨਾ ਇਹਦੇ ਵਿੱਚ ਪਾ ਲੈਂਦੇ ਆ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ, ਆਪਾਂ ਉਨੀ ਕੁ ਹੀ ਬਣਾਵਾਂਗੇ। ਥੋੜ੍ਹਾ ਜਿਹਾ ਨਾ ਆਪਾਂ ਇਹਨੂੰ ਫੈਂਟ ਜੇ ਲੈਂਦੇ ਹਾਂ। ਫੈਂਟਣ ਨਾਲ ਨਾ ਥੋੜ੍ਹੀ ਦਹੀਂ ਵਧੀਆ ਬਣ ਜਾਂਦੀ ਹੈ। ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਨਾ ਬੂੰਦੀ ਪਾ ਦਿਆਂਗੇ, ਇੰਨੀ ਕੁ ਬੂੰਦੀ ਪਾ ਦਿਆਂਗੇ ਆਪਾਂ। ਇਹਨੂੰ ਵੀ ਆਪਾਂ ਹਿਲਾ ਲੈਂਦੇ ਹਾਂ। ਇਹਦੇ ਵਿੱਚ ਆਪਾਂ ਪਾਵਾਂਗੇ ਇਹ ਕਾਲਾ ਨਮਕ। ਕਾਲਾ ਨਮਕ ਹੀ ਆਪਾਂ ਹਰੇਕ ਲੱਸੀ ਦੇ ਵਿੱਚ, ਦਹੀਂ ਦੇ ਵਿੱਚ ਆਪਾਂ ਕਾਲਾ ਨਮਕ ਜ਼ਿਆਦਾ ਯੂਜ਼ ਕਰਦੇ ਆ। ਤੇ ਇਹ ਹੈਗਾ ਜੀਰਾ ਪਾਊਡਰ, ਇਹ ਹੈਗੀ ਲਾਲ ਮਿਰਚ ਪਾਊਡਰ, ਇਹ ਕਸ਼ਮੀਰੀ ਲਾਲ ਮਿਰਚ ਪਾਊਡਰ ਆ, ਉਹ ਪਾਈ ਆਪਾਂ। ਇਹ ਥੋੜ੍ਹੀ ਜਿਹੀ ਘੱਟ ਤਿੱਖੀ ਹੁੰਦੀ ਹੈ। ਹਰੀ ਮਿਰਚ ਆਪਾਂ ਇਸ ਕਰਕੇ ਨਹੀਂ ਪਾਉਂਦੇਗੇ ਕਿ ਬੱਚੇ ਖਾਂਦੇ ਨਹੀਂ ਹੈਗੇ। ਲਓ ਜੀ, ਆਪਣਾ ਰਾਇਤਾ ਵੀ ਹੋ ਗਿਆ ਤਿਆਰ ਤੇ ਹੁਣ ਆਪਾਂ ਰੋਟੀ ਪਕਾਉਣ ਲੱਗਦੇ ਹਾਂ ਜੀ। ਲਓ ਜੀ, ਆਪਾਂ ਤਵਾ ਰੱਖ ਲਿਆ ਤੇ ਇੱਧਰ ਆਪਾਂ ਪੇੜੇ ਕਰ ਲੈਂਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਬਾਬਾ ਦੀਪ ਸਿੰਘ ਜੀ। ਇੱਧਰ ਆਪਾਂ ਰੋਟੀ ਵੇਲ ਲੈਂਦੇ ਹਾਂ, ਨਾਲ ਦੀ ਨਾਲ ਹੁਣ ਆਪਾਂ ਰੋਟੀਆਂ ਬਣਾ ਲੈਂਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਨਾ ਇੱਕ ਇੱਕ ਕਰਕੇ ਸਾਰੀ ਰੋਟੀ ਸਬਜ਼ੀ ਬਣਾ ਲੈਂਦੇ ਹਾਂ। ਅੱਜ ਨਾ ਬਹੁਤ ਮੌਸਮ ਬਾਹਰ ਕਦੇ ਬੱਦਲ ਜਿਹੇ ਹੋ ਜਾਂਦੇ ਆ ਤੇ ਕਦੇ ਧੁੱਪ ਨਿਕਲ ਆਉਂਦੀ ਆ।
ਆ ਜਾ ਜਿੰਦ ਭੈਣੇ, ਰੋਟੀ ਖਾ ਲਾ। ਕੱਲ੍ਹ ਕਹਿੰਦੇ ਸੀ ਬਾਰ ਬੰਦ ਸੀਗਾ, ਮੈਂ ਆਈ ਸੀ ਤੁਹਾਡੇ ਘਰੇ। ਹੁਣ ਆ ਜਾਓ, ਰੋਟੀਆਂ ਬਣੀ ਜਾਂਦੀਆਂ, ਖਾ ਲਓ। YouTube family ਜਿੰਨੀ ਵੀ ਹੈਗੀ ਮੈਨੂੰ ਦੇਖਦੀ, ਸਾਰੀਆਂ ਭੈਣਾਂ ਨੂੰ ਮੈਂ ਕਹਿੰਦੀ ਜਿਹੜੇ ਕਮੈਂਟ ਕਰਦੀਆਂ ਵੀ ਆ ਜਾਓ ਭਾਈ, ਰੋਟੀ ਬਣ ਗਈ ਆਪਣੀ। ਵੇਸਣ ਦੀ ਭੁਰਜੀ ਬਣਾਈ ਹੈ, ਚਟਨੀ ਹੈ ਤੇ ਰਾਇਤਾ, ਨਾਲ ਹੈਗੇ ਫੁਲਕੇ। ਲਓ ਜੀ, ਆਪਾਂ ਇਸੇ ਤਰ੍ਹਾਂ ਹੀ ਇੱਕ ਇੱਕ ਕਰਕੇ ਸਾਰੀਆਂ ਰੋਟੀਆਂ ਲਾਹ ਲਾਂਗੇ। ਫਿਰ ਨਾ ਸਾਡੇ ਤਾਂ ਬਸ ਇਸ ਵੇਲੇ ਕਿਆ ਨਾਮ ਆ, ਸੁਬਾਹ ਸੱਤ ਅੱਠ ਫੁਲਕੇ ਹੁੰਦੇ ਆ, ਤੇ ਜਿਸ ਦਿਨ ਬੱਚੇ ਹੋਣ ਫਿਰ ਸੁਬਾਹ ਤਾਂ, ਨਹੀਂ ਤਾਂ ਵੈਸੇ ਤਾਂ ਫਿਰ ਸਕੂਲ ਜਦੋਂ ਜਾਂਦੇ ਆ ਉਦੋਂ ਤਾਂ ਉਹਨਾਂ ਨੂੰ ਪਰੌਂਠੇ ਵਗੈਰਾ ਬਣਾ ਕੇ ਦੇਈਦੇ ਆ। ਤੇ ਸ਼ਾਮ ਨੂੰ ਵੀ ਪੰਜ ਸੱਤ, ਅੱਠ ਕੁ ਫੁਲਕੇ ਹੁੰਦੇ ਆ, ਤੇ ਸਵੇਰੇ ਵੀ ਬਸ ਇੰਨੇ ਕੁ ਹੁੰਦੇ ਆ। ਦੋ ਡੌਗੀ ਦੀਆਂ ਲਾਹ ਦੇਈਦੀਆਂ, ਡੌਗੀ ਵੀ ਛੋਟਾ ਜਿਹਾ ਹੀ ਆ, ਉਹ ਬਸ ਇੱਕ ਫੁਲਕਾ ਮਸਾਂ ਹੀ ਖਾਂਦਾ। ਜ਼ਿਆਦਾ ਤਾਂ ਉਹ ਦੁੱਧ ਉਹਨੂੰ ਦੋ ਤਿੰਨ ਵਾਰੀ ਪਾ ਦਿੰਦੇ ਆ, ਜ਼ਿਆਦਾ ਦੁੱਧ ਪੀ ਲੈਂਦਾ। ਮਰਜ਼ੀ ਆ, ਉਹਨੂੰ ਵੀ ਟੇਸਟ ਅਲੱਗ-ਅਲੱਗ ਸਵਾਦ ਲੱਗਦੇ ਆ। ਕਦੇ ਰੋਟੀ ਖਾ ਲੈਂਦਾ, ਜੇ ਰੋਟੀ ਨਹੀਂ ਖਾਂਦਾ ਕਈ ਦਿਨ, ਤਾਂ ਜਿਵੇਂ ਦੋ ਚਾਰ ਦਿਨ ਰੋਟੀ ਖਾ ਲਈ, ਉਸ ਤੋਂ ਬਾਅਦ ਉਹਨੂੰ ਜਿਵੇਂ ਬ੍ਰੈਡ ਪਾ ਦਿਓ, ਫਿਰ ਬ੍ਰੈਡ ਨਹੀਂ ਪਸੰਦ ਆਉਂਦੇ ਦੋ ਤਿੰਨ ਦਿਨਾਂ ਬਾਅਦ, ਫਿਰ ਉਹਨੂੰ ਕਦੇ ਰੋਟੀ, ਬਸ ਇਸ ਤਰ੍ਹਾਂ ਕਰਕੇ ਉਹ ਵੀ, ਕਿਉਂਕਿ ਉਹਨਾਂ ਦਾ ਵੀ ਤਾਂ ਦਿਲ ਕਰਦਾ ਨਾ ਆਪਣੇ ਵਾਂਗੂ ਹਰ ਰੋਜ਼ ਟੇਸਟ ਚੇਂਜ ਕਰਕੇ ਆਪਾਂ ਵੀ ਇੱਕ ਦਿਨ ਸਬਜ਼ੀ ਖਾ ਲਈਏ ਜਾਂ ਦੋ ਦਿਨ ਖਾ ਲਈਏ, ਤਾਂ ਆਪਾਂ ਨੂੰ ਵੀ ਐਂ ਹੁੰਦਾ ਵੀ ਅਲੱਗ ਹੋਵੇ ਹੁਣ। ਲਓ ਜੀ, ਆਪਾਂ ਸਾਰੀਆਂ ਇਸੇ ਤਰ੍ਹਾਂ ਹੀ ਇੱਕ ਇੱਕ। ਲਓ ਜੀ, ਆਪਣੀ ਨਾ ਇਹ ਥਾਲੀ ਤਿਆਰ ਹੋ ਗਈ। ਸਬਜ਼ੀ ਪਾ ਲਈ ਆਪਾਂ, ਦਹੀਂ ਰੱਖ ਲਈ ਤੇ ਚਟਨੀ ਦੇ ਨਾਲ ਆਪਾਂ ਮੱਖਣੀ ਰੱਖ ਲਈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।